Sanjha Ghar ਨਾਲ ਜੁੜੇ ਦੋਸਤੋ, ਖ਼ਬਰਾਂ ਤੋਂ ਖ਼ਬਰਦਾਰ ਰਹੋ ਐਪੀਸੋਡ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਬਹੁਤ ਬਹੁਤ ਸਾਰਿਆਂ ਦਾ ਸਵਾਗਤ ਹੈ ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਪਿਛਲੇ ਐਤਵਾਰ ਦੇ ਆ ਜਿਹੜਾ ਐਪੀਸੋਡ ਸੀ ਖ਼ਬਰਾਂ ਤੋਂ ਖ਼ਬਰਦਾਰ ਰਹੋ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਕੈਨੇਡਾ 'ਚ ਕੰਮ ਦੀ, ਕਿ ਕੰਮ ਮਿਲ ਰਿਹਾ ਜਾਂ ਕੰਮ ਅਸੀਂ ਕਰਦੇ ਨਹੀਂ, ਤੇ ਉਹਦੇ ਵਿੱਚ ਅਸੀਂ ਇਹ ਵੀ ਜ਼ਿਕਰ ਕੀਤਾ ਸੀ ਕਿ ਜਿਹੜਾ ਅਗਲਾ ਐਪੀਸੋਡ ਅਸੀਂ ਕਰਾਂਗੇ, ਇੱਕ ਹੋਰ ਵੱਡੀ ਖਬਰ ਜਿਹੜੀ ਆਮ ਸੁਣਨ ਨੂੰ ਸਾਨੂੰ ਮਿਲਦੀ ਹੈ ਕੈਨੇਡਾ ਦੇ ਵਿੱਚ ਕਿ ਹੁਣ ਕੈਨੇਡਾ 'ਚ ਪੈਸੇ ਨਹੀਂ ਬਚਦੇ।
ਇਹਦੀ ਤਾਂ ਹਾਈ ਕਲਾਪ ਬਹੁਤ ਜ਼ਿਆਦਾ ਚੱਲ ਰਹੀ ਹੈ ਉੱਥੇ ਹੁਣ।
ਹਾਂ, ਹੁਣ ਇਹ ਮੇਰੇ ਖਿਆਲ 'ਚ ਜਦੋਂ ਵੀ ਕੋਈ ਗੱਲ ਜ਼ਿਆਦਾ ਸੋਸ਼ਲ ਮੀਡੀਆ 'ਚ ਆ ਜਾਂਦੀ ਹੈ, ਫਿਰ ਉਹ ਲੋਕਾਂ ਦੇ ਮਨਾਂ ਦੇ ਵਿੱਚ ਕੀ ਰੋਪ ਲੈਂਦੀ ਹੈ ਤੇ ਇਹਦੇ ਕਈ ਪੱਖ ਬਣ ਜਾਂਦੇ ਨੇ।
ਹਾਂਜੀ।
ਇੱਕ ਉਹ ਲੋਕ ਜਿਹੜੇ ਅਜੇ ਕੈਨੇਡਾ 'ਚ ਨਹੀਂ ਗਏ, ਉਹ ਉਹਨੂੰ ਕਿਸੇ ਹੋਰ ਢੰਗ ਨਾਲ ਵੇਖਦੇ ਨੇ।
ਹਾਂਜੀ।
ਇੱਕ ਉਹ ਲੋਕ ਜਿਹੜੇ ਉੱਥੇ ਵਿਜ਼ਟਰ ਗਏ ਨੇ, ਉਹ ਉਹਨੂੰ ਕਿਸੇ ਹੋਰ ਢੰਗ ਨਾਲ ਦੇਖਦੇ ਨੇ।
ਹਾਂਜੀ।
ਇੱਕ ਉਹ ਲੋਕ ਜਿਹੜੇ ਉੱਥੇ ਆਪਣੇ ਬੱਚਿਆਂ ਕੋਲ ਰਹਿ ਕੇ ਆਏ ਨੇ ਜਾਂ ਮੁੜ ਕੇ ਆਏ ਨੇ, ਉਹ ਕਿਸੇ ਹੋਰ ਢੰਗ ਨਾਲ ਲੈਂਦੇ ਨੇ।
ਤੇ ਇੱਕ ਉਹ ਲੋਕ ਜਿਹੜੇ ਅਸਲ 'ਚ ਉਹ ਸਿਚੁਏਸ਼ਨ 'ਚ ਹੈਗੇ ਨੇ।
ਹਾਂ, ਉਹਨਾਂ ਲਈ ਉਹ ਹੋਰ ਚੀਜ਼ ਹੈ।
ਹਾਂਜੀ।
ਤੇ ਆਪਣੀ ਕੋਸ਼ਿਸ਼ ਇਹੀ ਆ ਕਿ ਅਸੀਂ ਉਹ ਪੱਖ ਦੱਸੀਏ ਜਿਹੜੇ ਆਮ ਮੀਡੀਆ 'ਚ ਨਹੀਂ ਆਉਂਦੇ।
ਹਾਂਜੀ, ਜਿਵੇਂ ਆਪਾਂ ਪਿਛਲੀ ਵਾਰ ਵੀ ਗੱਲ ਕਰਦੇ ਸੀ ਕਿ ਬਿਲਕੁਲ ਆਪਾਂ ਉੱਥੇ ਇੰਨਾ ਟਾਈਮ ਲਾ ਕੇ ਆਏ ਹਾਂ, ਅਸੀਂ ਸਾਰੇ ਹਾਲਾਤ ਦੇਖੇ ਹੋਏ ਨੇ ਕਿ ਅਸੀਂ ਆਪਣਾ ਰੀਅਲ ਐਕਸਪੀਰੀਅੰਸ ਸ਼ੇਅਰ ਕਰਨਾ, ਅਸੀਂ ਕੋਈ ਸੁਣੀ ਸੁਣਾਈ ਗੱਲ ਨਹੀਂ ਕਰ ਰਹੇ, ਜੋ ਸਾਨੂੰ ਲੱਗਦਾ ਤੇ ਸਾਡਾ ਓਪੀਨੀਅਨ।
ਹੂੰ ਹਾਂ, ਤੈਨੂੰ ਕੀ ਲੱਗਦਾ ਵੀ ਕੈਨੇਡਾ 'ਚ ਪਹਿਲਾਂ ਪੈਸੇ ਨੇ ਜਿਹੜੇ ਉਹੀ ਬਚੀ ਜਾਂਦੇ ਸੀ, ਜਿਹੜੇ ਹੁਣ ਨਹੀਂ ਬਚਦੇ?
ਨਹੀਂ, ਵੈਸੇ ਦੇਖੋ ਜਿਹੜੀ ਆਮ ਕਹਾਵਤ ਪ੍ਰਚਲਿਤ ਆ ਜਾਂ ਜੋ ਆਮ ਲੋਕਾਂ ਦੇ ਬਣੀ ਹੋਈ ਆ ਨਾ ਪਿਕਚਰ ਕੈਨੇਡਾ ਦੀ, ਉਹ ਤਾਂ ਇਹੀ ਆ ਵੀ ਡਾਲਰ ਲੱਗੇ ਹੋਏ ਨੇ ਦਰਖਤਾਂ ਨਾਲ।
ਹਾਂ, ਪਹਿਲਾਂ ਇਹੀ ਗੱਲ ਕਹਿੰਦੇ ਹੁੰਦੇ ਸੀ।
ਹਾਂਜੀ ਹਾਂ, ਵੀ ਬਸ ਤੋੜਨੇ ਹੀ ਆ ਜਾ ਕੇ।
ਪਰ ਮੈਨੂੰ ਇੰਝ ਲੱਗਦਾ ਕਿ ਕੈਨੇਡਾ 'ਚ ਪੈਸੇ ਬਚਾਉਣੇ ਕਦੇ ਵੀ ਸੌਖੇ ਨਹੀਂ ਸੀ।
ਦੇਖੋ ਕੈਨੇਡਾ 'ਚ ਕਮਾਈ ਬਹੁਤ ਔਖੀ ਆ, ਇਹਦੇ ਵਿੱਚ ਨੋ ਡਾਊਟ।
ਜਦੋਂ ਹਾਂ, ਇਹ ਨਹੀਂ ਕਿ ਅੱਜ ਔਖੇ ਹੋਏ ਨੇ।
ਹਾਂ, ਸ਼ੁਰੂ ਤੋਂ ਹੀ ਔਖੀ ਆ।
ਜੇ ਆਪਾਂ ਜੇ ਆਪਾਂ ਸਤਾਈ ਸਾਲ ਪੁਰਾਣੀ ਗੱਲ ਕਰਦੇ ਹਾਂ, ਸਤਾਈ ਸਾਲ ਪਹਿਲਾਂ ਜਿਹੜੀ ਪੇ ਹੁੰਦੀ ਸੀ, ਮਿਨੀਮਮ ਵੇਜ ਜਿਹਨੂੰ ਕਹਿੰਦੇ ਨੇ ਇੱਕ ਘੰਟੇ ਦੀ, ਉਹ ਛੇ ਡਾਲਰ ਹੁੰਦੀ ਸੀ।
ਹਾਂਜੀ। ਨਹੀਂ ਜੀ, ਪੰਜ ਡਾਲਰ, ਪੰਜ ਤੋਂ ਮੈਂ ਸਟਾਰਟ ਕੀਤੀ ਆ।
ਤੁਸੀਂ ਪੰਜ ਡਾਲਰ, ਹਾਂ, ਜਦੋਂ ਕਿ ਮੈਂ ਗਿਆ ਉਦੋਂ ਛੇ ਡਾਲਰ ਹੁੰਦੀ ਸੀ।
ਹਾਂਜੀ।
ਹੁਣ ਛੇ ਡਾਲਰ ਲਾ ਲਓ, ਜੇ ਛੇ ਡਾਲਰ ਪੇ ਆ ਤੇ ਅੱਠ ਘੰਟੇ ਕੋਈ ਕੰਮ ਕਰਦਾ, ਅੱਠ ਛੇ ਅਠਤਾਲੀ, ਤੇ ਉਹ ਪੰਜਾਹ ਵੀ ਨਹੀਂ ਬਣਦੇ ਸੀ।
ਹਾਂ, ਪੰਜਾਬ ਨਹੀਂ ਬਣੇ।
ਉਸ ਤੋਂ ਬਾਅਦ ਉਹਦੇ ਵਿੱਚੋਂ ਟੈਕਸ ਨਿਕਲਣਾ, ਉਸ ਤੋਂ ਬਾਅਦ ਉਹਦੇ ਵਿੱਚੋਂ ਮਤਲਬ ਆਪਣੇ ਮੈਂ ਆਪ ਨੋਟ ਕੀਤਾ ਕਿ ਹਜ਼ਾਰ ਡਾਲਰ ਤੋਂ ਲੈ ਕੇ ਬਾਰਾਂ ਸੌ ਡਾਲਰ ਦਾ ਮਹੀਨੇ ਦਾ ਇੱਕ ਚੈੱਕ ਬਣਦਾ ਸੀ ਇੱਕ ਮਹੀਨੇ ਦਾ।
ਹਾਂਜੀ। ਇੱਕ ਮਹੀਨੇ ਦਾ ਚੈੱਕ ਬਣਦਾ ਸੀ। ਹਾਂਜੀ। ਹਾਂਜੀ।
ਤੇ ਉਦੋਂ ਵੀ ਚਾਰ ਪੰਜ ਸੌ ਡਾਲਰ ਜਿਹੜੀ ਆ ਬੇਸਮੈਂਟ ਦਾ ਕਿਰਾਇਆ ਹੁੰਦਾ ਸੀ ਜਦੋਂ ਆਪਾਂ ਨਵੇਂ ਨਵੇਂ ਗਏ, ਠੀਕ ਹੈ ਨਾ।
ਪੰਜ ਸੌ ਸੀਗਾ ਉਦੋਂ ਵੀ। ਹਾਂਜੀ,
ਤੇ ਗਰੋਸਰੀ ਸਸਤੀ ਸੀ ਇਸ ਵੇਲੇ ਨਾਲ, ਇਹ 'ਚ ਕੋਈ ਡਾਊਟ ਨਹੀਂ।
ਕਿਉਂਕਿ ਪੇ ਰੇਟ ਘੱਟ ਸੀਗਾ, ਇਸ ਕਰਕੇ ਗਰੋਸਰੀ ਵੀ ਸਸਤੀ ਸੀਗੀ।
ਹਾਂ, ਪਰ ਫਰਕ ਕਿੱਥੇ ਆ ਗਿਆ? ਉਦੋਂ ਵੀ ਪੈਸੇ ਬਚਦੇ ਸੀ, ਉਦੋਂ ਇੰਨਾ ਰੌਲਾ ਨਹੀਂ ਸੀ ਕਿ ਪੈਸੇ ਨਹੀਂ ਬਚਦੇ, ਹੁਣ ਰੌਲਾ ਬਹੁਤ ਜ਼ਿਆਦਾ।
ਉਦੋਂ ਕੰਮਾਂ ਤੇ ਜ਼ਿਆਦਾ ਧਿਆਨ ਸੀ, ਕਮਾਉਣ ਤੇ ਜ਼ਿਆਦਾ ਧਿਆਨ ਸੀ, ਤੇ ਦੂਜੀ ਵੱਡੀ ਗੱਲ ਆ ਉਦੋਂ ਬਚਾਉਣ ਤੇ ਵੀ ਜ਼ਿਆਦਾ ਧਿਆਨ ਸੀਗਾ।
ਹਾਂ, ਹੁਣ ਮੈਨੂੰ ਇੰਝ ਲੱਗਦਾ ਹੈ ਕਿ ਪੈਸੇ ਨਾ ਬਚਣ ਦੇ ਵਿੱਚ ਜਿਹੜੀ ਮਹਿੰਗਾਈ ਹੈ ਜਾਂ ਉੱਥੇ ਦਾ ਕਿਰਾਇਆ, ਉਹ ਗੱਲ ਦਾ ਰੋਲ ਤਾਂ ਹੈ, ਪਰ ਇਹਦੇ 'ਚ ਇੱਕ ਬਹੁਤ ਵੱਡਾ ਰੋਲ ਇਸ ਗੱਲ ਦਾ ਆ ਕਿ ਪੁਰਾਣੇ ਸਮੇਂ ਨਾਲੋਂ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਲੋਕ ਕੈਨੇਡਾ ਜਾਂਦੇ ਨੇ ਉਹਨਾਂ ਦੇ ਜਿਉਣ ਢੰਗ 'ਚ ਵੀ ਫਰਕ ਆਇਆ।
ਅ, ਬਹੁਤ ਵੱਡਾ ਫਰਕ ਆਇਆ ਹੋਇਆ।
ਹਾਂ, ਜੇ ਹੁਣ ਪੁਰਾਣੀ ਗੱਲ ਆਪਾਂ ਕੰਪੈਰੀਜ਼ਨ ਦੇ ਹਿਸਾਬ ਨਾਲ ਕਰੀਏ, ਪੱਚੀ ਸਾਲ ਪਹਿਲਾਂ ਮੈਨੂੰ ਯਾਦ ਆ ਵੀ ਜਦੋਂ ਮੈਂ ਇੱਕ ਫੈਕਟਰੀ 'ਚ ਕੰਮ ਤੇ ਲੱਗਿਆ ਸੀ ਤੇ ਉਦੋਂ ਚਾਰ ਪੰਜ ਮਹੀਨੇ ਤਾਂ ਮੈਂ ਕਿਸੇ ਨਾਲ ਇਹ ਜਾ ਜਾ ਕੇ ਕੱਢ ਲਏ ਸੀ,
ਹਾਂਜੀ। ਰਾਈਡ ਮਿਲ ਗਈ ਸੀ, ਆਪਣੇ ਕੋਲ ਗੱਡੀ ਨਹੀਂ ਸੀਗੀ।
ਗੱਡੀ ਨਹੀਂ ਸੀ।
ਹਾਂ, ਚਾਰ ਪੰਜ ਮਹੀਨੇ ਗੱਡੀ ਨਹੀਂ ਲਈ।
ਚਾਰ ਪੰਜ ਮਹੀਨੇ ਕਿਸੇ ਨੇ ਰਾਈਡ ਦੇਤੀ ਤੇ ਸਾਡਾ ਖਰਚਾ ਬਚ ਗਿਆ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਗੱਡੀ ਵੀ ਲਈ ਪਹਿਲੀ, ਉਹ ਵੀ ਦੋ ਤਿੰਨ ਕੁ ਹਜ਼ਾਰ ਦੀ। ਇੱਕ ਆਮ ਰਿਵਾਜ ਸੀ, ਕੋਈ ਵੀ ਨਵਾਂ ਬੰਦਾ ਜਾ ਕੇ ਗੱਡੀ ਕਿਸ਼ਤਾਂ ਤੇ ਨਹੀਂ ਸੀ ਲੈਂਦਾ।
ਕਿਸ਼ਤਾਂ ਤੇ ਵੀ ਨਹੀਂ ਸੀ ਲੈਂਦਾ, ਤੇ ਈਵਨ ਚਾਹੇ ਪੈਸੇ ਵੀ ਹੋਣ ਉਹਦੇ ਕੋਲ, ਨਵੀਂ ਗੱਡੀ ਕਿਸੇ ਕੋਲ ਵੀ ਨਹੀਂ ਸੀ ਹੁੰਦੀ।
ਹਾਂ, ਮੈਨੂੰ ਯਾਦ ਆ ਸਾਡੇ ਇੱਕ ਸੁਪਰਵਾਈਜ਼ਰ ਨੇ ਇੱਕ ਵੈਨ ਲਈ ਸੀ, ਸਾਰੀ ਫੈਕਟਰੀ ਉਹਦੀ <laughs> ਵੈਨ ਦੇਖਣ ਗਈ ਸੀ ਪਾਰਕਿੰਗ ਲਾਟ 'ਚ, ਉਹ ਵੀ ਟਾਕੀਆਂ ਚਾਰ ਦੀਆਂ ਚਾਰ ਖੋਲ੍ਹ ਕੇ ਬਹੁਤ ਐਕਸਪਲੇਨ ਕਰਦਾ ਸੀ।
ਹਾਂਜੀ।
ਤੇ ਉਹਨੂੰ ਉਸ ਵੇਲੇ ਉੱਥੇ ਕੈਨੇਡਾ 'ਚ ਗਏ ਨੂੰ ਪੱਚੀ ਸਾਲ ਹੋ ਗਏ ਸੀ, ਉਹਨੇ ਪੱਚੀ ਸਾਲਾਂ ਬਾਅਦ ਨਵੀਂ ਗੱਡੀ ਲਈ ਸੀ।
ਅੱਛਾ, ਉਦੋਂ ਉਹਨੂੰ ਪੱਚੀ ਸਾਲ ਹੋ ਗਏ ਸੀ, ਹੁਣ ਤੋਂ ਪੱਚੀ ਛੱਬੀ ਸਾਲ ਪਹਿਲਾਂ।
ਹਾਂ, ਤੇ ਅੱਜ ਦੀ ਮੈਂ ਇਸ ਪੱਖ ਤੇ ਜ਼ਰੂਰ ਧਿਆਨ ਦੇਣਾ ਚਾਹੁੰਦਾ, ਅੱਜ ਦੀ ਹਾਲਤ ਇਹ ਹੈ ਤੇ ਜੇ ਤੁਸੀਂ ਕਾਰ ਡੀਲਰਸ਼ਿਪ 'ਚ ਜਾਓ, ਉਹ ਜਿਹੜੇ ਹੁਣ ਤਾਂ ਚਲੋ ਸਟੂਡੈਂਟ ਜਾਣ ਤੋਂ ਘੱਟ ਗਏ ਨੇ, ਜਿਨ੍ਹਾਂ ਨੂੰ ਇਨਟੇਕ ਕਹਿੰਦੇ ਨੇ, ਜਨਵਰੀ ਇਨਟੇਕ, ਸਤੰਬਰ ਇਨਟੇਕ।
ਹਾਂਜੀ ਹਾਂਜੀ। ਹਾਂਜੀ।
ਮੈਂ ਇੱਕ ਡੀਲਰਸ਼ਿਪ 'ਚ ਗਿਆ ਤੇ ਉੱਥੇ ਛੇ ਸੌ ਗੱਡੀ ਖੜ੍ਹੀ ਸੀ, ਪੰਜਾਬੀਆਂ ਦੀ ਡੀਲਰਸ਼ਿਪ ਸੀ ਕਿਸੇ ਦੇ ਨਾਲ।
ਹੂੰ ਹੂੰ।
ਤੇ ਮੈਂ ਉਹਨਾਂ ਨੂੰ ਪੁੱਛ, ਉਹ ਕਹਿੰਦੇ ਭਾਜੀ ਐਤਕੀ ਸਾਡੇ ਕੋਲ ਸਟਾਕ ਬੜਾ ਘੱਟ ਆ, ਅਸੀਂ ਤਾਂ ਸਟਾਕ ਲੱਭ ਰਹੇ ਹਾਂ। ਮੈਂ ਕਿਹਾ ਹਾਂਜੀ, ਮੈਂ ਕਿਹਾ ਸਟਾਕ ਘੱਟ ਹੈ, ਕਿੰਨੀ ਗੱਡੀ ਖੜ੍ਹੀ ਹੈ?
ਗੱਡੀਆਂ ਦਾ ਸਟਾਕ। ਹੂੰ।
ਕਹਿੰਦੇ ਛੇ ਸੌ। ਕਹਿੰਦੇ ਸਾਡੇ ਕੋਲ ਬਾਰਾਂ ਸੌ ਹੁੰਦੀ ਸੀ। ਮੈਂ ਕਿਹਾ ਕਿਵੇਂ? ਕਹਿੰਦੇ ਤੁਸੀਂ ਦੇਖਿਓ ਸਹੀ, ਇਨਟੇਕ ਸ਼ੁਰੂ ਹੋਣ ਦਿਓ, ਸਾਡੀਆਂ ਗੱਡੀਆਂ ਤਾਂ ਐਂ ਉੱਡਣੀਆਂ ਨੇ ਇੱਥੋਂ।
ਅਸਲ 'ਚ ਜੇ ਆਪਣੇ ਕੋਲ ਉਦੋਂ ਨਵੀਂ ਗੱਡੀ ਨਹੀਂ ਸੀ ਹੁੰਦੀ, ਆਪਣੇ ਕੋਲੋਂ ਮਾਂ-ਬਾਪ ਵੀ ਨਹੀਂ ਸੀਗੇ ਜਿਹੜੇ ਪਿੱਛੋਂ ਭੇਜ ਦਿੰਦੇ। ਹਾਂ।
ਹਾਂ, ਮੇਨਲੀ ਇਹ ਕਾਰਨ ਹੈ ਕਿ ਜਾ ਕੇ ਗੱਡੀ ਨਵੀਂ ਲੈ ਲਈ, ਨਵੀਂ ਗੱਡੀ ਦੀ ਇੰਸ਼ੋਰੈਂਸ ਵੀ ਵੱਧ ਹੈ, ਨਵੀਂ ਗੱਡੀ 'ਚ ਪ੍ਰੀਮੀਅਮ ਤੇਲ ਵੀ ਪੈਣਾ ਹੈ ਤੇ ਨਵੀਂ ਗੱਡੀ ਦੀ ਕਿਸ਼ਤ ਵੀ ਬਹੁਤ ਵੱਡੀ ਹੈ,
ਹਾਂਜੀ। ਕਿਸ਼ਤ ਵੀ ਹੈ, ਤੇ ਇੱਕ ਇਹ ਛੋਟੀ ਉਮਰ ਵਾਲੇ ਬੱਚੇ ਜਾਂਦੇ ਆ, ਪੱਚੀ ਸਾਲ ਤੋਂ ਘੱਟ ਵਾਲੇ, ਤੇ ਉਹਦੀ ਇੰਸ਼ੋਰੈਂਸ ਵੀ ਜ਼ਿਆਦਾ ਹੈ।
ਇੰਸ਼ੋਰੈਂਸ ਵੀ ਜ਼ਿਆਦਾ ਆ।
ਹਾਂ।
ਸੋ ਇੱਕ ਤਾਂ ਇਹ ਕਾਰਨ ਆ। ਇਹ ਤੋਂ ਬਿਨਾਂ ਜਿਹੜੇ ਪੱਕੇ ਵੀ ਨੇ, ਆ ਇੱਕ ਰਿਵਾਜ ਹੁੰਦਾ ਸੀ ਤੇ ਹੁਣ ਜੇ ਆਪਾਂ ਨਾਰਮਲ ਲਾਈਏ, ਸਾ ਆਪਣੇ ਪੇ ਚੈੱਕ ਦੇ ਵਿੱਚੋਂ ਗੱਡੀ ਦਾ ਖਰਚਾ ਕੋਈ ਬਹੁਤਾ ਵੱਡਾ ਨਹੀਂ ਸੀ ਹੁੰਦਾ, ਕਿਉਂਕਿ ਗੱਡੀ ਪੁਰਾਣੀ ਹੁੰਦੀ ਸੀ, ਉਹਦੀ ਇੰਸ਼ੋਰੈਂਸ ਵੀ ਸਸਤੀ ਹੁੰਦੀ ਸੀ ਤੇ ਗੈਸ ਦਾ ਰੇਟ ਵੀ ਘੱਟ ਸੀ।
ਹਾਂਜੀ। ਹਾਂਜੀ।
ਮੈਨੂੰ ਲੱਗਦਾ ਦੋ ਕੁ ਸੌ ਡਾਲਰ ਨਾਲ ਮਹੀਨੇ ਦਾ ਗੱਡੀ ਦਾ ਸਰ ਜਾਂਦਾ ਸੀ। ਉਹੀ ਗੱਡੀ,
ਤੇ ਨਹੀਂ, ਨਾਲ ਇਹ ਵੀ ਹੁੰਦਾ ਸੀ, ਗੱਡੀਆਂ ਬੇਸ਼ੱਕ ਹੁੰਦੀਆਂ ਸੀ, ਚਲੋ ਲੋੜ ਪੈਣ ਤੇ ਲੈਂਦੇ ਸੀ, ਫਿਰ ਵੀ ਕੰਮਾਂ ਤੇ ਜੇ ਰਾਈਡ ਬਣਦੀ ਸੀ ਤਾਂ ਰਾਈਡ ਬਣਾਉਂਦਾ ਸੀ ਅਗਲਾ, ਇੱਕ ਦੂਜੇ ਨਾਲ ਚਲੇ ਜਾਂਦੇ ਸੀ।
ਲਾਈਟ ਲੈਂਦੇ ਸੀ। ਦੂਜੀ ਗੱਲ ਇਹ ਹੈ ਕਿ ਨਵੀਂ ਗੱਡੀ ਨਾ ਲੈਣ ਕਰਕੇ ਕਿਸ਼ਤ ਕਿਸੇ ਦੀ ਨਹੀਂ ਸੀ ਹੁੰਦੀ, ਤੇ ਹੁਣ ਜੇ ਲਾ ਹਿਸਾਬ ਲਾਈਏ ਤਾਂ ਮੈਨੂੰ ਲੱਗਦਾ ਵੀ ਆ ਇੱਕ ਆਮ ਘਰ ਦੇ ਵਿੱਚ ਹਜ਼ਾਰ ਤੋਂ ਪੰਦਰਾਂ ਸੌ ਇੱਕ ਗੱਡੀ ਕਾਸਟ ਕਰਦੀ ਹੈ ਨਵੀਂ, ਜੇ ਉਹਦੀ ਕਿਸ਼ਤ।
ਹਾਂਜੀ, ਬਿਲਕੁਲ ਕਰਦੀ ਹੈ ਜੀ, ਕਿਉਂਕਿ ਕਿਸ਼ਤ ਤੇ ਬਹੁਤ ਵੱਡੀ ਹੈ ਪਹਿਲਾਂ।
ਇੱਕ ਇਹ ਹੋ ਗਿਆ। ਦੂਸਰਾ ਵੱਡਾ ਪੱਖ ਜਿਹੜਾ ਆਇਆ, ਉਹ ਆਇਆ ਜੀ ਕਿ ਜਦੋਂ ਆਪਾਂ ਗਏ ਹਾਂ ਸਤਾਈ ਕੁ ਸਾਲ ਪਹਿਲਾਂ, ਕਿਸੇ ਕੋਲ ਨਵਾਂ ਘਰ ਨਹੀਂ ਸੀ ਹੁੰਦਾ।
ਹੂੰ। ਨਵਾਂ ਘਰ ਨਹੀਂ ਸੀ ਹੁੰਦਾ ਤੇ ਵੱਡਾ ਘਰ ਨਹੀਂ ਸੀ ਹੁੰਦਾ।
ਹਾਂ, ਬੰਗਲੋ ਤੇ ਬਾਈ ਲੈਵਲ ਘਰ ਦੇ ਸਟਾਈਲ ਹੁੰਦੇ ਸੀ, ਤੇ ਉਹ ਹਰ ਘਰ ਦੀ ਤਕਰੀਬਨ ਬੇਸਮੈਂਟ ਰੈਂਟ ਤੇ ਦਿੱਤੀ ਹੁੰਦੀ ਸੀ, ਉੱਪਰ ਪਰਿਵਾਰ ਰਹਿੰਦਾ ਸੀ।
ਹਾਂਜੀ।
ਘਰ ਦੀ ਕਈ ਵਾਰ ਇਹ ਵੀ ਹੁੰਦਾ ਸੀ ਕਿ ਘਰ ਦੀ ਕਿਸ਼ਤ ਨੇੜ ਤੇੜ ਬੇਸਮੈਂਟ ਦੇ ਰੈਂਟ ਨਾਲ ਭਰ ਹੋ ਜਾਂਦੀ ਸੀ।
ਹਾਂਜੀ। ਤੇ ਪਰਿਵਾਰ ਵੀ ਸਿੰਗਲ ਪਰਿਵਾਰ ਨਹੀਂ ਸੀ ਹੁੰਦਾ, ਕਈ ਵਾਰ ਭੈਣ ਭਰਾ ਜਾਂ ਕਜ਼ਨ ਇਕੱਠੇ ਰਹਿ ਲੈਂਦੇ ਸੀ, ਕੁਛ ਚਿਰ ਲਈ ਇਕੱਠੇ ਰਹਿ ਲੈਂਦੇ ਸੀਗੇ।
ਈਵਨ ਬੇਸਮੈਂਟਾਂ ਦੇ ਵਿੱਚ ਲੋਕ ਇਕੱਠੇ ਰਹਿੰਦੇ ਸੀ, ਤੇ ਹੁਣ ਤਾਂ ਮਜਬੂਰੀ ਬਸ ਜਾ ਰਿਹਾ ਸੀ।
ਹਾਂਜੀ।
ਉਦੋਂ ਇਹ ਮਾਹੌਲ ਇਹ ਸੀਗਾ।
ਹਾਂਜੀ, ਮਾਹੌਲ ਸੀਗਾ।
ਤੀਸਰਾ ਕਾਰਨ ਇਹ ਵੀ ਗਿਆ ਸੀ, ਜਿਹੜਾ ਇੱਥੋਂ ਗਿਆ ਹੋਇਆ ਸੀ ਉਹ ਬੰਦਾ ਜਿਹੜਾ ਇੱਥੋਂ ਗਿਆ ਸੀ, ਉਹ ਤੰਗੀਆਂ ਤੁਰਸ਼ੀਆਂ 'ਚ ਗਿਆ ਸੀ, ਕੋਈ ਬਹੁਤੀ ਖੁੱਲ੍ਹ ਖੇਡ 'ਚੋਂ ਨਹੀਂ ਸੀ ਗਿਆ ਹੁੰਦਾ।
ਹੂੰ। ਹੂੰ।
ਉਹਨੂੰ ਜਾ ਕੇ ਪੈਸੇ ਦੀ ਕੀਮਤ ਦਾ ਵੀ ਪਤਾ ਸੀ, ਤੇ ਉਹ ਪੈਸੇ ਨਾ ਪਿੱਛੇ ਭੇਜ ਭੇਜਣ ਦਾ ਰਿਵਾਜ ਸੀ ਉਦੋਂ, ਵੀ ਜੇ ਉੱਥੇ ਬਚਾਉਣ ਦੀ ਹੁੰਦੀ ਤਾਂ ਹੀ ਪਿੱਛੇ ਭੇਜਦਾ ਸੀ।
ਨਹੀਂ, ਜਿਹੜੇ ਅ, ਜਾਂਦੇ ਹੁੰਦੇ ਸੀ ਉਹਨਾਂ ਨੂੰ ਮੂੰਹ ਵੀ ਬੰਨਣਾ ਆਉਂਦਾ ਹੁੰਦਾ ਸੀਗਾ। ਇੱਕ ਤਾਂ ਪੈਸਾ ਸਾਂਭਣਾ ਆਉਂਦਾ ਸੀ, ਇੱਕ ਮੂੰਹ ਬੰਨਣਾ ਆਉਂਦਾ ਸੀਗਾ।
ਹਾਂ।
ਮੈਂ ਆਪਣੀ ਪਰਸਨਲ ਗੱਲ ਦੱਸਦੀ ਹਾਂ ਵੀ ਜਦ ਪਹਿਲਾਂ ਆਪਾਂ ਕੈਲਗਰੀ ਗਏ ਆ, ਮੇਰੇ ਕੋਲ ਉਦੋਂ ਦੋ ਹਜ਼ਾਰ ਡਾਲਰ ਸੀ।
ਹਾਂ,
ਬੇਸਮੈਂਟ ਆਪਾਂ ਲੈ ਲਈ, ਪੰਜ ਸੌ ਦਾ ਰੈਂਟ ਦਿੱਤਾ।
ਬਿਲਕੁਲ,
ਤੇ ਆਪਾਂ ਆਪਣੇ ਪਿੰਡ ਦੇ ਉਹਨਾਂ ਕੋਲ ਰਹਿੰਦੇ ਹੁੰਦੇ ਸੀਗੇ, ਸੁੱਖੀ ਉਹਨਾਂ ਕੋਲ, ਤੇ ਗਰੋਸਰੀ ਲੈਣ ਗਏ।
ਹਾਂਜੀ, ਬਿਲਕੁਲ।
ਉਹ ਵਿਚਾਰੀ ਮੈਨੂੰ ਕਹੇ ਵੀ ਆ ਵੀ ਲੈ ਲਓ, ਆ ਵੀ ਲੈ ਲਓ। ਅਹ ਉਹ ਜਿਹੜੇ ਸੀਗੇ ਚਿੱਟੇ ਜਿਹੇ ਚੀਨੀ ਦੇ ਕੱਪ, ਉਦੋਂ ਬੜਾ ਰਿਵਾਜ ਹੁੰਦਾ ਸੀਗਾ ਨਾ।
ਹੂੰ, ਨਵੇਂ ਨਵੇਂ ਆਏ ਸੀ ਉਦੋਂ।
ਤੇ ਉਹ ਮੈਨੂੰ ਕਹੇ ਵੀ ਬਾਰਾਂ ਕੱਪ ਲੈ ਲੈ ਹਰਵਿੰਦਰ। ਮੈਂ ਨਾ ਤਾਂ ਉਹਨੂੰ ਡਰਦੀ ਨੇ ਇਹ ਦੱਸਿਆ ਕਿ ਪੈਸੇ ਘੱਟ ਨੇ, ਤੇ ਮੈਂ ਕਿਹਾ ਵੀ ਨਹੀਂ, ਛੇ ਕੱਪ ਬਹੁਤ ਆ, ਫੇਰ ਲੈ ਜਾਵਾਂਗੇ, ਕਿਉਂਕਿ ਪਤਾ ਸੀ ਵੀ ਜਿੰਨੀ ਕੁ ਚਾਦਰ ਆ ਅਸੀਂ ਉਨੇ ਕੁ ਪੈਰ ਪਸਾਰਨੇ ਆ।
ਹੂੰ, ਬਿਲਕੁਲ।
ਸਾਡੇ ਕੋਲ ਘੱਟ ਇਨਕਮ ਸੀਗੀ, ਘੱਟ ਪੈਸੇ ਸੀ, ਸੋ ਅਸੀਂ ਥੋੜ੍ਹੀਆਂ ਜਿਹੀਆਂ ਚੀਜ਼ਾਂ ਲਿਆ ਕੇ, ਪਰ ਬੜੇ ਖੁਸ਼, ਵੀਰ ਜੀ ਨਾਲ ਸੀ, ਅਸੀਂ ਲਿਆ ਕੇ ਘਰੇ ਸਮਾਨ ਟਿਕਾ ਲਿਆ, ਬੇਸਮੈਂਟ 'ਚ ਲੈ ਕੇ ਕਹਿੰਦੇ ਘਰ ਸੈੱਟ ਹੋ ਗਿਆ ਉਨੇ ਕੁ ਪੈਸਿਆਂ 'ਚ, ਜਾਣੀ ਦੋ ਹਜ਼ਾਰ ਡਾਲਰ ਤੋਂ ਆਪਾਂ ਉੱਥੇ ਸ਼ੁਰੂ ਕਰ ਲਈ ਸੀਗੀ ਲਾਈਫ।
ਹੁਣ ਅੱਜ ਕੱਲ੍ਹ ਹਾਲਾਤ ਇਹ ਨੇ ਕਿ ਲੋਕੀ ਜਦੋਂ ਘਰ ਦੇਖਣ ਜਾਂਦੇ ਨੇ, ਕਹਿਣਗੇ ਟੂ ਸਟੋਰੀ ਘਰ ਲੈਣਾ।
ਹਾਂਜੀ।
ਜੇ ਕਿਸੇ ਬੰਦੇ ਨੂੰ ਸਮਝਾਈਦਾ ਵੀ ਆ ਕਿ ਤੁਸੀਂ ਪਹਿਲਾਂ ਛੋਟਾ ਘਰ ਲੈ ਲਓ, ਫਿਰ ਚਾਰ ਪੈਸੇ ਜੋੜ ਲਓ, ਤੇ ਕੋਈ ਨਹੀਂ ਸੋਚਦਾ ਕਿਉਂਕਿ ਫਲਾਣੇ ਨੇ ਲਿਆ ਹੈ, ਮੈਂ ਵੀ ਲੈਣਾ।
ਹੂੰ।
ਇਹ ਵੀ ਕੁਛ ਕਾਰਨ ਨੇ ਜੀ ਜਿਹੜੇ ਪੈਸੇ ਨਾ ਬਚਣ ਦੇ। ਇਕੱਲਾ ਇਹ ਨਹੀਂ ਕਿ ਉੱਥੇ ਹੁਣ ਇਕੱਲੀ ਮਹਿੰਗਾਈ ਹੋਈ ਆ, ਸਾਡੇ ਖਰਚੇ, ਪਰਸਨਲ ਆਦਤਾਂ ਦੇ ਖਰਚੇ ਵੀ ਵੱਧ ਨੇ।
ਐਕਚੁਅਲੀ ਜੋੜਨ ਵਾਲਾ ਕੰਸੈਪਟ ਜਿਹੜੀ ਹੁਣ ਵਾਲੀ ਜਨਰੇਸ਼ਨ ਹੈ ਇਹਦੇ ਵਿੱਚ ਹੈ ਨਹੀਂ।
ਜਿਹੜਾ ਬੱਚਾ ਇੱਥੋਂ ਗਿਆ, ਹੁਣ ਆਪ ਤੁਸੀਂ ਮੈਨੂੰ ਦੱਸਦੇ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਕਦੇ ਟੈਕਸੀ ਗੱਲ ਕੀਤੀ ਉੱਥੇ?
ਹਾਂਜੀ। ਨਾ, ਟੈਕਸੀ ਕਦੇ ਵੀ ਨਹੀਂ।
ਸਤਾਈ ਸਾਲ ਦੇ ਵਿੱਚ ਕਦੇ ਟੈਕਸੀ ਮੈਂ ਨਹੀਂ ਕਾਲ ਕੀਤੀ ਨਾ, ਪਰ ਅੱਜ ਦਾ ਗਿਆ ਬੱਚਾ, ਅੱਜ ਦਾ ਗਿਆ ਬੰਦਾ ਉੱਥੇ ਟੈਕਸੀ ਆਮ ਕਾਲ ਕਰਦਾ, ਊਬਰ ਕਾਲ ਕਰਦਾ, ਸਟੂਡੈਂਟਸ ਊਬਰ ਆਮ ਯੂਜ਼ ਕਰਦੇ ਨੇ।
ਨਹੀਂ। ਹਾਂਜੀ। ਹਾਂਜੀ, ਹਾਂ, ਟੈਕਸੀ ਤਾਂ ਕਾਮਨ ਆ।
ਮੈਂ ਉੱਥੇ ਥੋੜ੍ਹੀ ਦੇਰ ਊਬਰ ਚਲਾਈ ਸੀ, ਮੈਂ ਉਦੋਂ ਕੁੜੀਆਂ ਮੁੰਡੇ ਕੰਨਾਂ ਨੂੰ ਲੱਗੇ ਹੋਏ ਨੇ ਫੋਨ ਤੇ ਬੈਠ ਜਾਂਦੇ ਨੇ।
ਹਾਂਜੀ।
ਕਈ ਵਾਰ ਮੈਂ ਉਹਨਾਂ ਨੂੰ ਵਿੱਚੋਂ ਦਾ ਜਿਹਾ ਮਾਰ ਕੇ ਪੁੱਛਣ ਦੀ ਕੋਸ਼ਿਸ਼ ਕਰਦਾ ਸੀ ਕਿ ਭਾਈ ਤੂੰ ਬੱਸ ਸਟੈਂਡ ਤੋਂ ਕਿਉਂ ਊਬਰ ਕਾਲ ਕੀਤੀ?
ਹਾਂਜੀ, ਹਾਂ।
ਉਹ ਕਹਿੰਦੀ ਜੀ ਮੈਂ ਬੱਸ ਮਿਸ ਕਰ ਗਈ।
ਹਾਂ, ਨਹੀਂ, ਆਪਣੇ ਸਟੋਰ ਤੇ ਬਹੁਤ ਬੱਚੇ ਕੰਮ ਕਰਦੇ ਹੁੰਦੇ ਸੀ ਤਾਂ ਉੱਥੋਂ ਉਬਰ ਕਾਲ ਕਰਦੇ ਸੀ।
ਮਿਸ ਕਿਉਂ ਕਰ ਗਈ? ਲੇਟ ਹੋ ਗਈ, ਹੈ ਨਾ।
ਮੈਨੂੰ ਸੱਚੀ ਗੱਲ ਆ ਬਹੁਤ ਹੈਰਾਨੀ ਹੁੰਦੀ ਸੀ ਬਈ ਜਾਂ ਤਾਂ ਇਹ ਸਾਡੇ ਪੁਰਾਣੇ ਜਿਹੜੇ ਅਸੀਂ ਹੈਗੇ ਆ ਜਨਰੇਸ਼ਨ, ਇਹਨਾਂ ਦੇ ਖੂਨ 'ਚ ਹੈ ਨਹੀਂ, ਭੈਣ ਭਾਈ ਨੂੰ ਤਾਂ ਜ਼ਰੂਰ ਵਗਾਰ ਪਾ ਦਿੰਦੇ ਸੀ।
ਹਾਂ ਹਾਂ ਆਪਾਂ ਇੱਕ ਦੂਜੇ ਨੂੰ ਕਹਿੰਦੇ ਸੀ ਮੈਨੂੰ ਛੱਡਿਆ, ਕਈ ਵਾਰ ਔਖਾ ਹੋ ਕੇ ਵੀ ਛੱਡਦੇ ਸੀ, ਭਾਈਚਾਰਾ ਵੀ ਕਾਇਮ ਸੀ।
ਮੈਂ ਛੱਡਿਆ, ਹਾਂ। ਹਾਂਜੀ, ਹਾਂ।
ਇੱਕ ਤੇ ਇਹ ਪੱਖ ਨੇ, ਇਹ ਕੁਛ ਉਹ ਪੱਖ ਨੇ ਜਿਹੜਿਆਂ ਤੋਂ ਸਾਨੂੰ ਇਹ ਗੱਲ ਮੰਨਣੀ ਪਊਗੀ ਕਿ ਇਕੱਲੀ ਮਹਿੰਗਾਈ ਨਹੀਂ ਹੋਈ, ਸਾਡੀਆਂ ਆਦਤਾਂ 'ਚ ਵੀ ਫਰਕ ਆ, ਸਾਡਾ ਰਹਿਣ ਸਹਿਣ ਦਾ ਸਟੈਂਡਰਡ ਆ ਉਹ ਬਦਲਿਆ ਹੋਇਆ।
ਹਾਂਜੀ।
ਤੇ ਤੀਜੀ ਗੱਲ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਨਹੀਂ ਕਿ ਜਿਹੜੇ ਇੱਥੋਂ ਗਏ ਨੇ, ਜਿਹੜੇ ਉੱਥੇ ਵਾਲੇ ਨੇ ਉਹਨਾਂ ਤੋਂ ਵੀ ਨਹੀਂ ਪੈਸੇ ਬਚਦੇ।
ਨਹੀਂ, ਮੈਨੇਜ ਨਹੀਂ ਕਰਨੇ ਉਹਦੇ। ਐਕਚੁਅਲੀ ਆਪਣਾ ਗੁਰਜੋਤ ਕਹਿੰਦਾ ਹੁੰਦਾ ਵੀ ਇਹ ਇਹ ਜ਼ਿਆਦਾ ਜ਼ਰੂਰੀ ਨਹੀਂ ਕਿ ਤੁਹਾਡੀ ਇਨਕਮ ਕਿੰਨੀ ਹੈ, ਇਹ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਸੇਵਿੰਗ ਕਿਵੇਂ ਕਰ ਸਕਦੇ ਹੋ।
ਹਾਂ ਹਾਂ ਜਿਵੇਂ ਹੁਣ ਆਪਾਂ ਦੇਖਿਆ ਕਿ ਉੱਥੇ ਦੇ ਬੋਰਨ ਬੱਚਿਆਂ 'ਚ ਇੱਕ ਰਿਵਾਜ ਆ ਮੂਵ ਆਊਟ ਹੋਣ ਦਾ। ਪੇਰੈਂਟ ਜਦੋਂ ਜਵਾਨ ਹੁੰਦੇ ਨੇ ਉਹ ਉਹ ਇੱਕ ਸਾਬਤ ਕਰਨਾ ਚਾਹੁੰਦੇ ਨੇ I'm capable to live by by myself, right?
ਹਾਂਜੀ।
ਜਦੋਂ ਗੁਰਜੋਤ ਆਪਣਾ ਗਿਆ ਉਦੋਂ ਮੈਨੂੰ ਕਹਿੰਦਾ ਸੀ ਵੀ ਬਾਹਰ ਜਾ ਕੇ ਤੂੰ ਕੀ ਸਿੱਖਣਾ, ਵੈਕਿਊਮ ਕਰਨੀ ਸਿੱਖਣੀ ਆ, ਭਾਂਡੇ ਧੋਣੇ ਸਿੱਖਣੇ ਨੇ, ਕੱਪੜੇ ਤੂੰ ਘਰੇ ਧੋ ਦਿਆ ਕਰ, ਸਾਡੇ ਵੀ ਧੋ ਦਿਆ ਕਰ।
ਹਾਂ।
ਉਹ ਉਹਨੇ ਕਹਿਣਾ ਇੱਦਾਂ ਨਹੀਂ ਹੁੰਦਾ। ਤੇ ਉਹ ਜੋਸ਼ ਹੁੰਦਾ, ਇੱਕ ਰਿਵਾਜ ਹੁੰਦਾ, ਪੀਅਰ ਪ੍ਰੈਸ਼ਰ ਹੁੰਦਾ।
ਜੋਸ਼, ਹਾਂਜੀ, ਹਾਂ।
ਤੇ ਉਹ ਜਦੋਂ ਨਵੀਂ ਪੀੜ੍ਹੀ ਫਿਰ ਗਈ ਬਾਹਰ, ਤੇ ਆਪਾਂ ਨੂੰ ਤਕਲੀਫ ਹੁੰਦੀ ਸੀ ਵੀ ਐਡਾ ਵੱਡਾ ਘਰ 'ਚ ਇਕੱਲਾ ਰਹਿੰਦਾ, ਇਹਦੀ ਕਿਸ਼ਤ ਭਰਦਾ, ਇਹਦਾ ਸਾਰਾ ਕਰਦਾ, ਇਹ ਕਿਸੇ ਨੂੰ ਰੈਂਟ 'ਤੇ ਦੇ ਦੇਵੇ।
ਹਾਂ ਹਾਂ। ਹਾਂਜੀ ਹਾਂਜੀ।
ਫਿਰ ਜਦੋਂ ਇੱਕ ਸਾਲ ਉਹਨੇ ਲਾਇਆ, ਇੱਕ ਸਾਲ ਬਾਅਦ ਮੈਨੂੰ ਪੁੱਛਦਾ ਵੀ ਡੈਡ ਤੁਸੀਂ ਪੈਸੇ ਕਿਵੇਂ ਬਚਾਉਂਦੇ ਸੀ? ਮੈਂ ਪੁੱਛਿਆ ਕਿ ਸਾਡੀ ਅਸੀਂ ਜਿਹੜੀ ਤੰਗੀਆਂ ਤੁਰਸ਼ੀਆਂ ਵਾਲੀ ਯੂਨੀਵਰਸਿਟੀ 'ਚ ਪੜ੍ਹ ਕੇ ਆਏ ਆ ਨਾ, ਉਹ ਇੱਥੇ ਤੁਹਾਡੀ ਯੂਨੀਵਰਸਿਟੀ ਸਿਖਾਉਂਦੀਆਂ ਨਹੀਂ, ਅਸੀਂ ਪੈਸੇ ਜੋੜਨੇ ਸਾਨੂੰ ਆਉਂਦੇ ਨੇ।
ਹਾਂਜੀ। ਹੂੰ।
ਤੇ ਉਹ ਹੈਰਾਨ ਵੀ ਹੁੰਦੇ ਨੇ ਕਿ ਆਪਾਂ ਇੱਥੋਂ ਜਾ ਕੇ ਕਿਵੇਂ ਇੰਨੇ ਪੈਸੇ ਜੋੜ ਲਏ, ਕਿਵੇਂ ਕਾਰੋਬਾਰ ਖੜ੍ਹੇ ਕਰ ਲਏ।
ਹਾਂ।
ਸੋ ਕੱਲਾ
ਅਸਲ 'ਚ ਨਹੀਂ, ਇਹ ਤਾਂ ਹੁਣ ਚਲੋ ਸਾਰੇ ਹੀ ਆ, ਉਧਰਲੇ ਬੱਚੇ ਵੀ, ਇੱਧਰਲੇ ਬੱਚੇ ਵੀ, ਜਾਂ ਕੁਛ ਪੇਰੈਂਟਸ ਵੀ ਇੱਦਾਂ ਉਹਨਾਂ ਦੀ ਪਰਵਰਿਸ਼ ਹੈਗੀ ਆ ਕਿ ਬੱਚਿਆਂ ਨੂੰ ਮੂੰਹ ਬੰਨਣੇ ਜਾਂ ਸੇਵਿੰਗ ਕਰਨੀ ਸਿਖਾਈ ਨਹੀਂ। ਮੈਂ ਇੱਕ ਛੋਟੀ ਜਿਹੀ ਗੱਲ ਦੱਸਦੀ ਆ ਵੀ ਜਿਹੜੀ ਅਸੀਂ ਸੁਣੀ ਹੁੰਦੀ ਸੀ, ਮੈਨੂੰ ਹੁਣ ਵੀ ਬਹੁਤ ਯਾਦ ਆਉਂਦੀ ਆ ਉਹ। ਵੀ ਕਹਿੰਦੇ ਦੋ ਲੇਡੀਜ਼ ਸੀਗੀਆਂ, ਉਹਨਾਂ ਦਾ ਰੌਲਾ ਪੈ ਗਿਆ, ਉਹਨਾਂ ਕੋਲ ਘੜਾ ਸੀਗਾ ਘਿਓ ਦਾ, ਰੌਲਾ ਪੈ ਗਿਆ ਤੇ ਇੱਕ ਕਹਿੰਦੀ ਮੇਰਾ, ਦੂਜਾ ਕਹਿੰਦੀ ਮੇਰਾ। ਰਾਜੇ ਕੋਲ ਪਹੁੰਚ ਗਈਆਂ ਉਹ ਉਹਦੇ ਪਿੱਛੇ, ਤੇ ਰਾਜਾ ਕਹਿੰਦਾ ਵੀ ਦੱਸੋ।
ਹੂੰ
ਇੱਕ ਦੇ ਕੋਲ ਸੀ ਬੱਕਰੀ, ਉਹ ਕਹਿੰਦੀ ਮੇਰਾ ਆ ਘੜਾ ਇਹ। ਦੂਜੀ ਕੋਲ ਸੀ ਗਾਂ, ਉਹ ਕਹਿੰਦੀ ਮੇਰਾ ਘੜਾ।
ਹੂੰ
ਤੇ ਉਹ ਸਾਰੇ ਹੀ ਕਹਿੰਦੇ ਵੀ ਬੱਕਰੀ ਵਾਲੀ ਕਿਵੇਂ ਘੜਾ ਜੋੜ ਦੂਗੀ ਘਿਓ ਦਾ, ਵੀ ਓਬਵੀਅਸਲੀ ਇਹ ਤਾਂ ਗਾਂ ਵਾਲੀ ਦਾ ਹੀ ਆ। ਤੇ ਰਾਜਾ, ਚਲੋ ਜੀ ਰਾਜਾ ਹੁੰਦਾ, ਉਹਦੇ ਸਲਾਹਕਾਰ ਹੁੰਦੇ, ਸਿਆਣੇ ਹੁੰਦੇ ਆ, ਉਹ ਕਹਿੰਦੇ ਵੀ ਠੀਕ ਆ, ਅਸੀਂ ਫੈਸਲਾ ਕਰਾਂਗੇ ਵੀ ਆ ਗਾਰੇ 'ਚ ਹੀ ਨਿਕਲ ਕੇ ਉੱਥੋਂ ਬਾਲਟੀ ਪਾਣੀ ਦੀ ਭਰ ਕੇ ਲਿਆਓ। ਉਹਨਾਂ ਨੂੰ ਬਾਲਟੀਆਂ ਦੇਤੀਆਂ, ਦੋਏ ਉਹ ਗਾਰੇ 'ਚ ਹੀ ਨਿਕਲੀਆਂ ਤੇ ਭਰ ਲਿਆਈਆਂ। ਕਹਿੰਦੀਆਂ ਦੱਸੋ ਹੁਣ ਫੈਸਲਾ। ਕਹਿੰਦੇ ਦੱਸਦੇ ਆ ਵੀ ਆਪਦੇ ਹੱਥ ਪੈਰ ਧੋ ਲਓ ਤੁਸੀਂ, ਫਿਰ ਫੈਸਲਾ ਕਰਦੇ ਆ।
ਹੂੰ
ਦੋਨਾਂ ਨੇ ਹੱਥ ਪੈਰ ਧੋ ਲਏ ਤੇ ਰਾਜੇ ਨੇ ਫੈਸਲਾ ਕਰਤਾ, ਕਹਿੰਦਾ ਵੀ ਇਹ ਬੱਕਰੀ ਵਾਲੀ ਦਾ ਘੜਾ ਆ।
ਹੂੰ
ਸਾਰੇ ਦੇਖਣ ਵੀ ਬੱਕਰੀ ਵਾਲੀ ਦਾ ਘੜਾ ਕਿਵੇਂ ਆ। ਉਹ ਕਹਿੰਦਾ ਵੀ ਸੇਮ ਗਾਰੇ 'ਚ ਦੋਏ ਲੰਘ ਕੇ ਗਈਆਂ ਨੇ, ਸੇਮ ਬਾਲਟੀ ਪਾਣੀ ਦੀ ਹੈ ਇਹਨਾਂ ਕੋਲ। ਜਿਹੜੀ ਬੱਕਰੀ ਵਾਲੀ ਉਹਨੇ ਹੱਥ ਪੈਰ ਧੋ ਕੇ ਅੱਧਾ ਬਚਾਤਾ ਤੇ ਗਾਂ ਵਾਲੀ ਤੋਂ ਹੱਥ ਪੈਰ ਵੀ ਨਹੀਂ ਪੂਰੇ ਧੋਤੇ ਗਏ।
ਸੋ ਆਪਣਾ ਇਸ਼ਾਰਾ ਇੱਥੇ ਹੀ ਹੈ ਕਿ ਹਾਂ, ਆਦਤਾਂ ਨੇ।
ਹਾਂ, ਵੀ ਆਦਤਾਂ।
ਮੈਂ ਜਦੋਂ ਐਤਕੀ ਕੈਨੇਡਾ ਵਿਜ਼ਿਟ ਕਰ ਰਿਹਾ ਸੀਗਾ, ਅੱਜ ਵੀ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਜਿਹੜੇ ਲੋਕ ਪੈਸਾ ਬਚਾਉਂਦੇ ਨੇ ਉਹ ਅੱਜ ਵੀ ਬਚਾਉਂਦੇ ਨੇ, ਪਰ ਉਹਨਾਂ ਦੀਆਂ ਆਦਤਾਂ ਆਮ ਦੁਨੀਆ ਨਾਲ ਮੈਚ ਨਹੀਂ ਕਰਦੀਆਂ।
ਹਾਂਜੀ। ਹਾਂ।
ਉਹ ਤੰਗੀਆਂ ਤੁਰਸ਼ੀਆਂ 'ਚ ਗਏ ਹੋਏ ਨੇ, ਮਿਹਨਤ ਕਰਦੇ ਗਏ ਹੋਏ ਨੇ, ਉਹਨਾਂ ਨੂੰ ਪਤਾ ਕਿ ਉਹਨਾਂ ਨੇ ਪੈਸਾ ਕਿੱਥੇ ਖਰਚਣਾ।
ਹਾਂਜੀ।
ਜਿਹੜੇ ਬੰਦੇ ਕੋਲ ਇੱਥੇ ਕੋਈ ਜ਼ਮੀਨ ਜਾਇਦਾਦ ਨਹੀਂ, ਰੁਜ਼ਗਾਰ ਨਹੀਂ, ਉਹਦੇ ਲਈ ਕੈਨੇਡਾ ਅੱਜ ਵੀ ਮਾੜੀ ਨਹੀਂ।
ਹੂੰ। ਹਾਂਜੀ।
ਆਰਥਿਕ ਤੌਰ ਤੇ ਤੁਹਾਡੇ ਕੋਲ ਉੱਥੇ ਜ਼ਿਆਦਾ ਓਪਰਚੁਨਿਟੀਆਂ ਨੇ, ਜ਼ਿਆਦਾ ਪੈਸੇ ਕਮਾਉਣ ਦੀਆਂ ਨੇ, ਕਿਉਂਕਿ ਜ਼ਿਆਦਾ ਮਿਹਨਤ ਕਰ ਸਕਦੇ, ਪਰ ਪਰ ਪੈਸੇ ਬਚਣਗੇ ਤਾਂ ਜੇ ਤੁਹਾਡੀਆਂ ਆਦਤਾਂ ਸਹੀ ਹੋਣਗੀਆਂ।
ਹਾਂ।
ਇਕੱਲਾ ਪੈਸੇ ਕਮ ਘੱਟ ਕਮਾਈ ਨਾਲ ਰੌਲਾ ਨਹੀਂ, ਇਹ ਰੌਲਾ ਇਸ ਗੱਲ ਦਾ ਕਿ ਅਸੀਂ ਪੈਸੇ ਖਰਚਦੇ ਕਿਵੇਂ ਆ।
ਹਾਂ, ਓਨੀ ਕਮਾਈ ਨੂੰ ਕਿਵੇਂ ਵਰਤਦੇ।
ਮੈਂ ਐਗਜ਼ਾਮਪਲ ਤੁਹਾਨੂੰ ਦਿੰਦਾ ਕਿ ਸ਼ਾਇਦ ਉਹ ਬੀਬਾ ਵਿਚਾਰੀ ਸੁਣੂ ਵੀ ਕੱਲ੍ਹ ਪ੍ਰਾਊਡ ਫੀਲ ਕਰੂ। ਮੈਨੂੰ ਇੱਕ ਕੁੜੀ ਨੇ ਫੋਨ ਕੀਤਾ ਕਿ ਭਾਜੀ ਮੈਂ ਤੁਹਾਡੀਆਂ ਵੀਡੀਓ ਦੇਖਦੀ ਹਾਂ ਅਤੇ ਮੇਰਾ ਬਹੁਤ ਦਿਲ ਕਰਦਾ ਮੈਂ ਤੁਹਾਨੂੰ ਮਿਲਾਂ, ਕਿ ਮੈਂ ਵਾਪਸ ਮੁੜਨਾ ਚਾਹੁੰਦੀ ਹਾਂ।
ਅੱਛਾ।
ਉਹਦੇ ਮੁੜਨ ਦਾ ਕਾਰਨ ਇਹ ਨਹੀਂ ਸੀ ਕਿ ਉਹਦੇ ਕੋਲੋਂ ਪੈਸੇ ਨਹੀਂ ਸੀ ਬਚਦੇ।
ਅੱਛਾ ਜੀ।
ਮੈਂ ਉਹਨੂੰ ਕਿਹਾ ਵੀ ਮੁੜ ਕੇ ਜਾਏਂਗੀ ਕਿਵੇਂ?
ਹਾਂ।
ਕਹਿੰਦੀ ਮੈਂ ਐਸ ਮੇਰਾ ਟਾਰਗੇਟ ਹੈ ਐਸ ਜਨਵਰੀ ਤੱਕ ਮੈਂ ਦੋ ਲੱਖ ਡਾਲਰ ਸੇਵ ਕਰਨਾ।
ਹਾਂ।
ਮੈਂ ਬੜਾ ਹੈਰਾਨ ਰਹਿ ਗਿਆ।
ਅੱਛਾ ਜੀ।
ਮੈਂ ਕਿਹਾ ਕੁੜੀਏ ਤੂੰ ਕਦੋਂ ਆਈ ਸੀ?
ਹਾਂ।
ਕਹਿੰਦੀ ਮੈਨੂੰ ਛੇ ਸਾਲ ਪਹਿਲਾਂ ਆਏ ਸੀ ਅਤੇ ਪੈਸਾ ਮੇਰਾ ਮੁੜਨ ਦਾ ਕਾਰਨ ਨਹੀਂ, ਇੱਥੋਂ ਦਾ ਮਾਹੌਲ ਮੇਰਾ ਮੁੜਨ ਦਾ ਕਾਰਨ ਆ।
ਹਾਂ।
ਮੈਨੂੰ ਲੌਂਗ ਟਾਈਮ ਸੋਚ ਕੇ ਇੱਥੇ ਲੱਗਦਾ ਕਿ ਮੈਂ ਕੁਛ ਕਰਾਂ, ਵੀ ਮੇਰੀ ਤੁਸੀਂ ਉੱਥੇ ਜ਼ਮੀਨ ਲੈਣ 'ਚ ਮੈਂ ਕੁਦਰਤੀ ਖੇਤੀ ਕਰਨੀ ਹੈ।
ਹੂੰ। ਅੱਛਾ ਜੀ।
ਮੈਨੂੰ ਵੀ ਬੜੀ ਇੰਟਰਸਟ ਸੀ। ਜਦੋਂ ਮੈਂ ਟੋਰਾਂਟੋ ਗਿਆ ਉਹਨੂੰ ਮੈਂ ਫੋਨ ਕੀਤਾ, ਉਹ ਮੈਨੂੰ ਮਿਲਣ ਆਈ, ਬਿਲਕੁਲ ਸਿੰਪਲ ਕੱਪੜੇ।
ਅੱਛਾ। ਹੂੰ।
ਅਤੇ ਉਹ ਕੁੜੀ ਮੇਰੇ ਕੋਲ ਜਦੋਂ ਬੈਠੀ ਅਤੇ ਮੈਂ ਉਹਨੂੰ ਦੱਸਿਆ ਵੀ ਤੂੰ ਪੈਸੇ ਇੰਨੇ ਕਿਵੇਂ ਜੋੜੇ, ਪੈਸੇ ਲੋਕ ਤਾਂ ਰੌਲਾ ਪਾਉਂਦੇ ਨੇ, ਉਹਨਾਂ ਨੂੰ ਪੈਸੇ ਨਹੀਂ ਬਚਦੇ।
ਹੂੰ।
ਉਹ ਕਹਿੰਦੀ ਮੈਂ ਭਾਜੀ ਆਪਣੀ ਨੋਰਮਲ ਜੌਬ ਛੱਡ ਕੇ ਮੈਂ ਟਰੱਕ ਡਰਾਈਵਰ ਦੀ ਜੋਬ ਲਈ, ਟਰੱਕ ਡਰਾਈਵਰ ਦੀ ਜੋਬ ਲੈ ਕੇ ਮੈਂ ਕਦੇ ਮਾਲ ਨਹੀਂ ਗਈ, ਕਦੇ ਮੈਂ ਬਾਹਰ ਖਾਣ ਨਹੀਂ ਗਈ, ਮੈਂ ਆਪਣੀ ਰੋਟੀ ਆਪ ਬਣਾਉਂਦੀ ਹਾਂ।
ਹੂੰ। ਹਾਂਜੀ। ਹੂੰ। ਹੂੰ।
ਅਤੇ ਕਹਿੰਦੀ ਮੇਰੀ ਜਿਹੜੀ ਜੁੱਤੀ ਆ ਉਹ ਵੀ ਪੰਜਾਬ ਤੋਂ ਆਈ ਹੋਈ ਆ, ਜਿਹੜੇ ਮੇਰੇ ਕੱਪੜੇ ਨੇ ਉਹ ਵੀ ਪੰਜਾਬ ਤੋਂ ਆਏ ਹੋਏ ਨੇ।
ਮੈਨੂੰ ਕਦੇ ਇਹ ਤੋਂ ਬਾਅਦ ਕੱਪੜਿਆਂ ਦੀ, ਮੈਂ ਆਪਣੀ ਜ਼ਰੂਰਤਾਂ ਨੂੰ ਵੀ ਸੀਮਿਤ ਕਰਕੇ ਸਿਰਫ ਇੱਕੋ ਟਾਰਗੇਟ ਲਿਆ ਵੀ ਮੈਂ ਇਹ ਹੁਣ ਅਗਲੇ ਜਿਹੜੇ ਹੁਣ ਇਸ ਜਨਵਰੀ ਜਾਂ ਦਸੰਬਰ ਤੱਕ ਉਹ ਕਹਿੰਦੀ ਹੈ ਕਿ ਉਹਨੇ ਦੋ ਲੱਖ ਡਾਲਰ ਸੇਵ ਕਰਨਾ ਹੈ।
ਹਾਂਜੀ।
ਦੋ ਲੱਖ ਡਾਲਰ ਨੂੰ ਉਹਨੇ ਕਨਵਰਟ ਕਰਕੇ ਰੇਟ, ਜ਼ਮੀਨਾਂ ਦੇ ਰੇਟ ਪੁੱਛੇ ਨੇ ਵੀ ਮੈਂ ਪੰਜ ਛੇ ਕਿੱਲੇ ਜ਼ਮੀਨ ਦੇ ਖਰੀਦਣੇ ਨੇ।
ਹੂੰ। ਅੱਛਾ।
ਇਹੋ ਜਿਹੇ ਵੀ ਬੱਚੇ ਹੈਗੇ ਜੀ। ਮੈਨੂੰ ਬੜਾ ਪ੍ਰਾਊਡ ਫੀਲ ਹੋਇਆ ਉਹਦੇ ਤੇ।
ਹਾਂਜੀ, ਹੈਗੇ ਆ।
ਤੇ ਜਦੋਂ ਮੈਂ ਆਖਿਆ ਵੀ ਤੂੰ ਕਿਤੇ ਨਹੀਂ ਮਾਰ ਖਾ ਸਕਦੀ, ਚਾਹੇ ਤੂੰ ਕੈਨੇਡਾ 'ਚ ਆ, ਤੂੰ ਕੈਨੇਡਾ 'ਚ ਵੀ ਕਾਮਯਾਬ ਆ ਜੇ।
ਹਾਂਜੀ।
ਸੋ ਇਸ ਕਰਕੇ ਅਸੀਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਇਹ ਵੀ ਕੁਝ ਪੱਖ ਨੇ, ਜਿਹੜੇ ਲੋਕ ਪਹਿਲਾਂ ਜ਼ਿਆਦਾਤਰ ਆਪਣੇ ਵਾਹ ਵਾਸਤੇ 'ਚ ਲੋਕ ਕੈਨੇਡਾ ਗਏ ਨੇ ਨਾ, ਉਹ ਜ਼ਿਆਦਾਤਰ ਉਹ ਲੋਕ ਗਏ ਸੀ ਜਿਹੜੇ ਇੱਥੋਂ ਛੋਟੇ ਕਿਸਾਨ ਪਰਿਵਾਰ ਸੀ, ਤੰਗੀਆਂ ਤੁਰਸ਼ੇ ਸੀ, ਇੱਕ ਵੱਡਾ ਡਿਫਰੈਂਸ ਸੀ।
ਹਾਂਜੀ। ਬਹੁਤ ਸਿੰਪਲ ਪਰਿਵਾਰਾਂ ਚੋਂ ਗਏ ਹੋਏ ਸੀ।
ਹੁਣ ਜਿਹੜਾ ਇੱਥੇ ਖੁੱਲ੍ਹ ਖੁੱਲ੍ਹ ਦੇ ਪੈਸੇ ਖਰਚ ਰਿਹਾ ਜਾਂ ਉਹਦਾ ਮਾਂ ਪਿਓ ਉਹਨੂੰ ਪੈਸੇ ਦੇ ਰਿਹਾ, ਉਹ ਗੱਡੀ 'ਚ ਘੁੰਮ ਰਿਹਾ, ਇੱਕ ਤਾਂ ਉਹਦੇ ਲਈ ਉਹ ਸਪੈਸ਼ਲਟੀ ਨਹੀਂ ਰਹੀ ਕੋਈ, ਹਨਾ।
ਹਾਂਜੀ। ਬਿਲਕੁਲ ਨਹੀਂ ਰਹੀ ਹੈਗੇ ਜੀ।
ਪਰ ਜੇ ਇਸੇ ਤਰ੍ਹਾਂ ਜਿਵੇਂ ਉਹ ਇੱਥੇ ਜਿਉਂਦਾ, ਜੇ ਉੱਥੇ ਜਾ ਕੇ ਉਵੇਂ ਜਿਊਂਗਾ, ਉਹਦੇ ਕੋਲ ਪੈਸੇ ਨਹੀਂ ਬਚਣੇ। ਜੇ ਕੈਨੇਡਾ ਜਾ ਕੇ ਉਹਨੇ ਪੈਸੇ ਬਚਾਉਣੇ ਨੇ, ਉਹ ਪੈਸੇ ਬਚੇ ਹੋਏ। ਅੱਗੇ ਇੱਕ ਹੋਰ ਵੀ ਕਾਰਨ ਸੀ, ਜ਼ਿਆਦਾਤਰ ਲੋਕ ਕੈਨੇਡਾ ਜਾ ਕੇ ਪੈਸੇ ਵਾਪਸ ਭੇਜਦੇ ਸੀ।
ਹਾਂਜੀ।
ਜੇ ਉਹਨਾਂ ਨੂੰ ਪੰਜ ਸੌ ਡਾਲਰ ਵੀ ਬਚਦਾ ਸੀ, ਉਹ ਪੰਜਾਬ ਜਾ ਕੇ ਖਾਸੇ ਜ਼ਿਆਦਾ ਬਣ ਜਾਂਦੇ ਸੀ। ਉਹ ਵੀ ਇੱਕ ਮੈਂਟਲੀ ਤੌਰ ਤੇ, ਸਾਈਕੋਲੋਜੀਕਲ ਤੌਰ ਤੇ ਉਹ ਪੈਸੇ ਜ਼ਿਆਦਾ ਲੱਗਦੇ ਸੀ, ਹਨਾ,
ਜ਼ਿਆਦਾ ਲੱਗਦੇ ਸੀ, ਨਾਲੇ ਉਹ ਚੀਜ਼ਾਂ ਖੁਸ਼ੀ ਵੀ ਦਿੰਦੀਆਂ ਸੀ। ਮੈਨੂੰ ਲੱਗਦਾ ਇੱਕ ਦੂਜੇ ਨਾਲ ਜਿਹੜੇ ਕਨੈਕਸ਼ਨ ਬਣਾਉਂਦੀਆਂ ਸੀ।
ਖੁਸ਼ੀਆਂ ਦਿੰਦੀਆਂ ਸੀ, ਬਿਲਕੁਲ। ਹਾਂ, ਹੁਣ ਤੇ ਬਿਲਕੁਲ
ਅੱਜ ਕੱਲ੍ਹ ਨਿਊਕਲੀਅਰ ਫੈਮਲੀਆਂ ਨੇ, ਉਹਨਾਂ ਨੂੰ ਕਨੈਕਸ਼ਨ ਦੀ ਲੋੜ ਹੀ ਨਹੀਂ ਲੱਗਦੀ ਹੈ ਨਾ।
ਇਹ ਪਿਛਲੀ ਵੀਡੀਓ 'ਚ ਵੀ ਮੈਂ ਗੱਲ ਕੀਤੀ ਸੀ, ਜਿਹੜਾ ਬੰਦਾ ਬਾਹਰ ਜਾ ਕੇ ਉੱਥੇ ਆਪਣਾ ਪਰਸਨਲ ਖਰਚਾ ਵੀ ਨਹੀਂ ਚੱਕ ਸਕ ਚੱਕ ਰਿਹਾ ਜਾਂ ਪਿੱਛੋਂ ਪੈਸੇ ਮੰਗਾ ਰਿਹਾ, ਚਾਹੇ ਉਹਦੇ ਕੋਲ ਹੈਗੇ ਹੀ ਨਹੀਂ, ਇਹ ਗੱਲ ਪੱਕੀ ਆ ਕਿ ਉਹ ਕੈਨੇਡਾ 'ਚ ਕਾਮਯਾਬ ਨਹੀਂ ਹੋ ਸਕਦਾ, ਹਨਾ।
ਹਾਂਜੀ। ਤੇ ਨਾਲ ਇੱਕ ਗੱਲ ਇਹ ਵੀ ਹੈ, ਜਦ ਆਪਾਂ ਗਏ ਸੀ, ਆਪਾਂ ਪਹਿਲਾਂ ਮੈਂਸ਼ਨ ਕੀਤਾ ਵੀ ਪੇ ਰੇਟ ਪੰਜ ਸਾਢੇ ਪੰਜ ਡਾਲਰ ਸੀ, ਉਹਦੇ ਵਿੱਚੋਂ ਵੀ ਬਚਾਉਂਦੇ ਸੀ।
ਹੂੰ
ਹੁਣ ਤਾਂ ਬੇਸਿਕ ਪੇ ਸਤਾਰਾਂ ਅਠਾਰਾਂ ਡਾਲਰ ਆ।
ਸਤਾਰਾਂ ਅਠਾਰਾਂ ਡਾਲਰ ਹੈ ਤੇ ਉਹ ਪੈਸੇ ਇਦੋਂ ਵੀ ਵੱਧ ਮਿਲਦੇ ਨੇ।
ਹਾਂ। ਹਾਂਜੀ।
ਪਰ ਮੇਨ ਗੱਲ ਇੱਕੋ ਹੀ ਆ ਜਾਂਦੀ ਹੈ ਕਿ ਜਿਸ ਢੰਗ ਨਾਲ, ਜਿਹੜੇ ਜਿਉਣ ਢੰਗ ਨਾਲ ਅੱਜ ਗਿਆ ਹੋਇਆ ਬੰਦਾ ਉੱਥੇ ਜਿਉਂਦਾ ਹੈ, ਜੇ ਅੱਜ ਤੋਂ ਪੱਚੀ ਸਾਲ ਪਹਿਲਾਂ ਵੀ ਇਦਾਂ ਜਿਉਂਦਾ ਤਾਂ ਪੈਸੇ ਉਦੋਂ ਵੀ ਨਹੀਂ ਸੀ ਬਚਣੇ।
ਹਾਂਜੀ।
ਸੋ ਕੁੱਲ ਮਿਲਾ ਕੇ ਇਹ ਕੁਛ ਇਹੋ ਜਿਹੇ ਪੱਖ ਨੇ ਜਿਹੜੇ ਸਾਨੂੰ ਸ਼ਾਇਦ ਨਹੀਂ ਮੀਡੀਆ ਰਾਹੀਂ ਪਤਾ ਲੱਗਦੇ। ਇਹਦੇ 'ਚ ਪੈਸੇ ਨਾ ਬਚਣ ਦਾ ਕਾਰਨ ਉਹ ਇੱਥੇ ਵੀ ਹੈ, ਇਕੱਲਾ ਉੱਥੇ ਨਹੀਂ ਹੈਗਾ, ਇੱਥੇ ਵੀ ਆ।
ਹਾਂਜੀ ਹਾਂਜੀ, ਬਿਲਕੁਲ ਇੱਥੇ ਵੀ ਹੈ।
ਗੱਡੀ ਇੱਕ ਬਹੁਤ ਵੱਡਾ ਖਰਚਾ ਆ ਚੁੱਕੀ ਹੈ ਹਰ ਪਰਿਵਾਰ ਦੇ ਵਿੱਚ।
ਹਾਂਜੀ।
ਸੋ ਇਹ ਜਿਹੜੀਆਂ ਜਿਹੜੀਆਂ ਕਾਰਨ ਨੇ, ਇਹਨਾਂ ਦੇ ਕਾਰਨ ਕਈ ਵਾਰ ਸਰਕਾਰਾਂ ਨੂੰ ਜਾਂ ਆਪਾਂ ਮਹਿੰਗਾਈ ਨੂੰ ਨਹੀਂ, ਇਹਦੇ 'ਚ ਹੋਰ ਬੜੇ ਪੱਖ ਹੁੰਦੇ ਨੇ ਤੇ ਉਹ ਪੱਖ ਨੇ
ਪਹਿਲਾਂ ਸਾਡੀਆਂ ਆਪਣੀਆਂ ਆਦਤਾਂ ਆਉਂਦੀਆਂ ਨੇ।
ਬਿਲਕੁਲ। ਸਭ ਤੋਂ ਪਹਿਲਾਂ ਜਿਸ ਬੰਦੇ ਨੇ ਆਪਣੀ ਜ਼ਿੰਦਗੀ ਨੂੰ ਆਪਣੀ ਸਮਝ ਨਾਲ, ਸਿਆਣਪ ਨਾਲ ਜਿਉਣਾ ਹੈ, ਉਹ ਅੱਜ ਵੀ ਕੈਨੇਡਾ ਜਾ ਕੇ ਪੈਸੇ ਬਚਾਊਗਾ।
ਹਾਂਜੀ।
ਜਿਸ ਬੰਦੇ ਕੋਲ ਇੱਥੇ ਹੋਰ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਹੈਗਾ, ਤਾਂ ਉਹਦੇ ਲਈ ਕੈਨੇਡਾ ਅੱਜ ਵੀ ਬਿਹਤਰ ਹੈ, ਜਿਹਦੇ ਕੋਲ ਕੋਈ ਜ਼ਮੀਨ ਜਾਇਦਾਦ ਨਹੀਂ, ਸਪੋਰਟ ਨਹੀਂ। ਸੋ ਇਸ ਕਰਕੇ ਸਿਰਫ ਇੱਕੋ ਪੱਖ ਨਹੀਂ ਦੇਖਣਾ ਆਪਾਂ, ਆਪਾਂ ਨੇ ਸਾਰੇ ਪੱਖਾਂ 'ਚ ਨਿਗਾਹ ਮਾਰਨੀ ਹੈ। ਤੇ ਗੁੱਲ ਗੱਲ ਆਪਾਂ ਇੱਥੇ ਹੀ ਮੁਕਾਉਂਦੇ ਹਾਂ।
ਵੀ ਭਾਈ ਜਿਹੜੇ ਲਾਹੌਰ ਕੋਹੜੀ ਉਹ ਪਿਸ਼ੌਰ ਵੀ ਕੋਹੜੀ।
ਤੇ ਇਸ ਕਰਕੇ ਜੇ ਤੁਹਾਡੇ ਤੋਂ ਖਰਚੇ ਲੋਟ ਨਹੀਂ ਆ ਰਹੇ, ਥੋੜ੍ਹੀਆਂ ਜਿਹੀ ਆਪਣੀਆਂ ਆਦਤਾਂ ਵੱਲ ਵੀ ਧਿਆਨ ਦਿਓ, ਕਿਸੇ ਨਾਲ ਰਲ ਮਿਲ ਕੇ ਰਹਿਣ ਦੀ ਕੋਸ਼ਿਸ਼ ਕਰੋ, ਕਿਸੇ ਨਾ ਕਿਸੇ ਕਮਾਈ ਨਹੀਂ, ਖਰਚੇ ਘਟਾਉਣ ਦੀ ਕੋਸ਼ਿਸ਼ ਕਰੋ।
ਹਾਂਜੀ,
ਖਰਚੇ ਸਾਡੇ ਵਧੇ ਹੋਏ ਨੇ, ਤੇ ਵਧੇ ਹੋਏ ਖਰਚੇ ਜਿੰਨੀ ਮਰਜ਼ੀ ਕਮਾਈ ਹੋਵੇ ਸਾਰੀ ਉਹ ਖਤਮ ਕਰ ਦਿੰਦੇ।
ਸਾਰੀ ਇਹ ਤਾਂ ਖੂਹ ਖਾਲੀ ਹੋ ਜਾਂਦੇ ਨੇ।
ਬਿਲਕੁਲ।
ਹਾਂਜੀ,
ਸੋ ਮੇਰੇ ਖਿਆਲ 'ਚ ਆਪਾਂ ਆਪਣੀ ਗੱਲ ਇੱਥੇ ਹੀ ਅੱਜ ਖਤਮ ਕਰਦੇ ਹਾਂ ਜੀ, ਅਗਲੇ ਟੌਪਿਕ ਨਾਲ।
ਆਪਾਂ ਕੋਸ਼ਿਸ਼ ਕੀਤੀ ਹੈ ਸੁਨੇਹਾ ਦੇਣ ਦੀ।
ਸੋ ਇਹ ਖਬਰਾਂ ਨੇ ਜਿਹੜੀਆਂ, ਖਬਰਾਂ ਦੇ ਜਿਹੜੇ ਦੂਸਰੇ ਪੱਖ ਨੇ ਉਹਨਾਂ ਤੇ ਵੀ ਜ਼ਰੂਰ ਧਿਆਨ ਦਿਓ। ਖਬਰਾਂ ਤੋਂ ਖਬਰਦਾਰ ਰਹੋ, ਕਿਉਂਕਿ ਹਰ ਖਬਰ ਸੱਚੀ ਨਹੀਂ ਹੁੰਦੀ। ਅਗਲੇ ਐਪੀਸੋਡ 'ਚ ਮਿਲਦੇ ਹਾਂ ਜੀ, ਕਿਸੇ ਨਵੀਂ ਖਬਰਦਾਰ ਤੋਂ ਖਬਰ ਤੋਂ ਖਬਰਦਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਬਹੁਤ ਮਿਹਰਬਾਨੀ।